ਆਪਾਂ ਸਾਰੇ ਮੌਸਮ ਦੀ ਜਾਣਕਾਰੀ ਹਾਸਲ ਕਰਨ ਸੰਬੰਧੀ ਹਮੇਸ਼ਾ ਉਤਸ਼ਾਹ ਵਿਖਾਉਂਦੇ ਹਾਂ, ਪਤਾ ਕਰਨਾ ਚਾਹੁੰਦੇ ਹਾਂ ਕਿ ਕਿਹੜਾ ਦਿਨ ਪੱਧਰਾ ਹੈ, ਕਿਸ ਦਿਨ ਮੀਂਹ ਪੈਣਾ ਹੈ ਅਤੇ ਕਿਹੜੇ ਦਿਨ ਮੌਸਮ ਕਿਹੋ ਜਿਹਾ ਰਹੇਗਾ। ਇਸ ਸਭ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ ਮੌਸਮ ਵਿਗਿਆਨ, ਜਿਹਨੂੰ ਅੰਗਰੇਜ਼ੀ ਵਿੱਚ ਮੈਟਰੋਲੋਜੀਕਲ ਡਿਪਾਰਟਮੈਂਟ ਕਿਹਾ ਜਾਂਦਾ ਹੈ। ਅਤੇ ਅੱਜ ਦਾ ਜਿਹੜਾ ਦਿਨ ਹੈ, 23 ਮਾਰਚ ਦਾ ਦਿਨ, ਇਹ ਦੁਨੀਆ ਭਰ ਵਿੱਚ ਇਸੇ ਵਿਗਿਆਨ ਯਾਨੀ ਮੌਸਮ ਵਿਗਿਆਨ ਨਾਲ ਸੰਬੰਧਿਤ ਦਿਵਸ ਹੈ, ਜਿਸ ਨੂੰ ਦੁਨੀਆ ਭਰ ਵਿੱਚ ਵਰਲਡ ਮੈਟਰੋਲੋਜੀਕਲ ਡੇ ਭਾਵ ਵਿਸ਼ਵ ਮੌਸਮ ਵਿਗਿਆਨ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅਤੇ ਇਸ ਦਿਨ ਦੁਨੀਆ ਭਰ ਨੂੰ ਮੌਸਮ ਦੀ ਜਾਣਕਾਰੀ ਦੇਣ ਵਾਲੇ ਇਸ ਵਿਭਾਗ ਅਤੇ ਵਿਗਿਆਨ ਬਾਰੇ ਅਹਿਮ ਜਾਣਕਾਰੀ ਅਤੇ ਜਾਗਰੂਕਤਾ ਦਿੱਤੀ ਜਾਂਦੀ ਹੈ। ਦੁਨੀਆ ਭਰ ਵਿੱਚ ਮੌਸਮ, ਮੌਸਮ ਦੇ ਵੱਖ-ਵੱਖ ਰੁਝਾਨ ਅਤੇ ਰੂਪ ਸਾਰੇ ਇਹੀ ਮੈਟਰੋਲੋਜੀਕਲ ਯਾਨੀ ਮੌਸਮ ਵਿਗਿਆਨ ਰਾਹੀਂ ਹੀ ਸਾਹਮਣੇ ਆਉਂਦੇ ਨੇ। ਦੁਨੀਆ ਭਰ ਵਿੱਚ ਮੌਸਮ ਵਿਗਿਆਨ ਦੀ ਗੱਲ ਕਰਨ ਵਾਲੀ ਸੰਸਥਾ ਦੀ ਸਥਾਪਨਾ 23 ਮਾਰਚ 1950 ਨੂੰ ਹੋਈ ਸੀ ਅਤੇ ਇਸੇ ਕਰਕੇ 23 ਮਾਰਚ ਨੂੰ ਵਿਸ਼ਵ ਮੌਸਮ ਵਿਗਿਆਨ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਹ ਇੱਕ ਬਹੁਤ ਹੀ ਅਹਿਮ ਵਿਗਿਆਨ ਹੈ ਜੋ ਦੁਨੀਆ ਭਰ ਵਿੱਚ ਲੋਕਾਂ ਨੂੰ ਮੌਸਮ ਸੰਬੰਧੀ ਆਉਣ ਵਾਲੀ ਕਿਸੇ ਵੀ ਜਾਣਕਾਰੀ ਨੂੰ ਅਗਾਊਂ ਤੌਰ 'ਤੇ ਮੁਹੱਈਆ ਕਰਵਾਉਂਦਾ ਹੈ ਅਤੇ ਨਾਲ ਦੀ ਨਾਲ ਮੌਸਮ ਸੰਬੰਧੀ ਹੋ ਰਹੀਆਂ ਤਬਦੀਲੀਆਂ ਅਤੇ ਕੁਦਰਤੀ ਆਫਤਾਂ ਸੰਬੰਧੀ ਲੋਕਾਂ ਨੂੰ ਸੁਚੇਤ ਕਰਨ ਦੀ ਜ਼ਿੰਮੇਵਾਰੀ ਵੀ ਇਹੀ ਮੌਸਮ ਵਿਭਾਗ ਦਿਵਾਉਂਦਾ ਹੈ। ਮਿਸਾਲ ਦੇ ਤੌਰ 'ਤੇ ਕਿਸੇ ਵੀ ਖੇਤਰ ਵਿੱਚ ਤੇਜ਼ ਮੀਂਹ, ਹਨੇਰੀ, ਝੱਖੜ ਜਾਂ ਇਹੋ ਜਿਹੇ ਕਿਸੇ ਵੀ ਤੇਜ਼ ਕੁਦਰਤੀ ਵਰਤਾਰੇ ਸੰਬੰਧੀ ਇਹੀ ਮੌਸਮ ਵਿਗਿਆਨ ਸਮੇਂ ਤੋਂ ਪਹਿਲਾਂ ਅੰਦਾਜ਼ਾ ਲਾ ਕੇ ਲੋਕਾਂ ਨੂੰ ਚੇਤਾਵਨੀ ਦਿੰਦਾ ਹੈ। ਇਸ ਦਿਨ ਨੂੰ ਵਿਸ਼ਵ ਪੱਧਰ ਉੱਤੇ ਮਨਾਏ ਜਾਣ ਪਿੱਛੇ ਇੱਕ ਵੱਡਾ ਕਾਰਨ ਅਤੇ ਮੰਤਵ ਇਹ ਹੈ ਕਿ ਦੁਨੀਆ ਭਰ ਵਿੱਚ ਵਸਦੇ ਲੋਕਾਂ ਨੂੰ ਮੌਸਮ ਨਾਲ ਸੰਬੰਧਿਤ ਮੁੱਦਿਆਂ ਉੱਤੇ ਅਤੇ ਚੁਣੌਤੀਆਂ ਸੰਬੰਧੀ ਜਾਣਕਾਰੀ ਦਿੱਤੀ ਜਾ ਸਕੇ ਅਤੇ ਆਉਣ ਵਾਲੇ ਸਮੇਂ ਲਈ ਲੋੜੀਂਦੇ ਕਦਮ ਜਿਹੜੇ ਚੁੱਕਣੇ ਜ਼ਰੂਰੀ ਨੇ, ਉਹਨਾਂ ਬਾਰੇ ਵੀ ਹਰ ਸਾਲ ਘੱਟੋ ਘੱਟ ਇੱਕ ਦਿਨ ਵੱਡੇ ਮੰਚ ਅਤੇ ਪੱਧਰ ਉੱਪਰ ਗੱਲਬਾਤ ਜ਼ਰੂਰ ਹੋਵੇ। ਹਰ ਸਾਲ ਵਿਸ਼ਵ ਮੌਸਮ ਵਿਗਿਆਨ ਦਿਵਸ ਨੂੰ ਕਿਸੇ ਖਾਸ ਥੀਮ ਜਾਂ ਵਿਸ਼ੇ ਤਹਿਤ ਮਨਾਇਆ ਜਾਂਦਾ ਹੈ ਅਤੇ ਇਸ ਸਾਲ ਯਾਨੀ ਕਿ ਸਾਲ 2023 ਦੇ ਵਿਸ਼ਵ ਮੌਸਮ ਵਿਗਿਆਨ ਦਿਵਸ ਦੇ ਨਾਲ ਇਹ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਲਈ ਭਾਵ ਭਵਿੱਖ ਦੇ ਮੌਸਮ, ਮੌਸਮੀ ਵਰਤਾਰੇ ਅਤੇ ਪਾਣੀ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਵਧੀਆ ਢੰਗ ਨਾਲ ਮੁਹੱਈਆ ਕਰਵਾਇਆ ਜਾਵੇ।
ਵਿਸ਼ਵ ਮੌਸਮ ਵਿਗਿਆਨ ਸੰਸਥਾ ਦੀ ਸਥਾਪਨਾ ਸੰਨ 1950 ਵਿੱਚ ਹੋਈ ਸੀ ਅਤੇ ਇਸ ਲਿਹਾਜ਼ ਨਾਲ ਐਤਕੀਂ ਦਾ ਸਮਾਗਮ ਹੋਰ ਵੀ ਅਹਿਮ ਹੋ ਜਾਂਦਾ ਹੈ, ਕਿਉਂਕਿ ਤਕਰੀਬਨ 150 ਸਾਲ ਪਹਿਲਾਂ ਜਿਸ ਸੁਨੇਹੇ ਨੂੰ ਲੈ ਕੇ ਵਿਸ਼ਵ ਮੌਸਮ ਵਿਗਿਆਨ ਦੀ ਗੱਲ ਤੋਰੀ ਗਈ ਸੀ, ਅੱਜ ਉਹੀ ਸੁਨੇਹਾ ਵੱਡੇ ਪੱਧਰ ਉੱਤੇ ਪੂਰੀ ਦੁਨੀਆ ਦੇ ਸਾਹਮਣੇ ਰੱਖੇ ਜਾਣ ਦੀ ਲੋੜ ਮਹਿਸੂਸ ਹੋਣ ਲੱਗ ਪਈ ਹੈ, ਕਿਉਂਕਿ ਮੌਸਮ ਅਤੇ ਮੌਸਮੀ ਵਰਤਾਰਿਆਂ ਨੂੰ ਵੱਡੀਆਂ ਚੁਣੌਤੀਆਂ ਦਰਪੇਸ਼ ਨੇ। ਵਿਸ਼ਵ ਮੌਸਮ ਵਿਗਿਆਨ ਦੀ ਜਦੋਂ ਗੱਲ ਹੁੰਦੀ ਹੈ ਤਾਂ ਮੌਸਮ ਵਿਗਿਆਨ ਸਾਨੂੰ ਸਾਰਿਆਂ ਨੂੰ ਮੀਂਹ, ਹਨੇਰੀ, ਝੱਖੜ ਅਤੇ ਹੋਰ ਕੁਦਰਤੀ ਮੌਸਮੀ ਵਰਤਾਰਿਆਂ ਸੰਬੰਧੀ ਅਗਾਊਂ ਜਾਣਕਾਰੀ ਦਿੰਦਾ ਹੈ। ਆਮ ਤੌਰ 'ਤੇ 7 ਤੋਂ 10 ਦਿਨਾਂ ਦੇ ਮੌਸਮ ਦੀ ਜਾਣਕਾਰੀ ਅਗਾਊਂ ਹੀ ਦੇਣ ਦੀ ਸਮਰੱਥਾ ਮੌਸਮ ਵਿਗਿਆਨ ਰੱਖਦਾ ਹੈ। ਵੱਖ-ਵੱਖ ਸਾਇੰਟੀਫਿਕ ਤਰੀਕਿਆਂ ਨਾਲ, ਵਿਗਿਆਨ ਦੀ ਸਹਾਇਤਾ ਨਾਲ, ਖੋਜ ਕਾਰਜਾਂ ਜ਼ਰੀਏ ਮੌਸਮ ਦੀ ਅਗਾਊਂ ਜਾਣਕਾਰੀ ਦਿੱਤੀ ਜਾਂਦੀ ਹੈ। ਪਰ ਮੁੱਖ ਤੌਰ 'ਤੇ ਦੁਨੀਆ ਭਰ ਵਿੱਚ ਲੋਕੀ ਮੀਂਹ ਪੈਣ ਜਾਂ ਮੌਸਮ ਪੱਧਰਾ ਰਹਿਣ ਦੀ ਜਾਣਕਾਰੀ ਸਭ ਤੋਂ ਜ਼ਿਆਦਾ ਮੌਸਮ ਵਿਗਿਆਨ ਰਾਹੀਂ ਲੱਭਦੇ ਹੋਏ ਵਿਖਾਈ ਦਿੰਦੇ ਨੇ। ਦੁਨੀਆ ਵਿੱਚ ਇਹ ਵੀ ਗੱਲ ਆਮ ਮਹਿਸੂਸ ਕੀਤੀ ਜਾਂਦੀ ਹੈ ਕਿ ਮੌਸਮ ਵਿਗਿਆਨ ਭਾਵੇਂ ਬਹੁਤ ਤਰੱਕੀ ਕਰ ਰਿਹਾ ਹੈ, ਪਰ ਇਸ ਦੇ ਬਾਵਜੂਦ ਮੀਂਹ ਅਤੇ ਸੂਰਜ ਨਿਕਲਣ ਸੰਬੰਧੀ ਜੋ ਭਵਿੱਖਬਾਣੀ ਕੀਤੀ ਜਾਂਦੀ ਹੈ, ਉਹ 100% ਸਹੀ ਤਾਂ ਨਹੀਂ ਹੋ ਸਕਦੀ, ਪਰ ਇਸ ਦੀ ਗੁਣਵੱਤਾ ਅਤੇ ਇਸ ਦੇ ਸਹੀ ਹੋਣ ਦੇ ਅੰਕੜੇ ਹਰ ਸਾਲ ਬਿਹਤਰ ਹੁੰਦੇ ਜਾ ਰਹੇ ਨੇ ਅਤੇ ਸਮੇਂ ਦੇ ਨਾਲ ਨਾਲ ਮੌਸਮ ਵਿਗਿਆਨ ਨੇ ਇਸ ਬੰਨੇ ਕਾਫੀ ਤਰੱਕੀ ਵੀ ਕੀਤੀ ਹੈ। ਕੁਝ ਦਹਾਕੇ ਪਹਿਲਾਂ 24 ਘੰਟਿਆਂ ਤੱਕ ਦੇ ਮੌਸਮ ਦਾ ਪਤਾ ਮੌਸਮ ਵਿਗਿਆਨ ਵੱਲੋਂ ਲਾਇਆ ਜਾਂਦਾ ਸੀ, ਪਰ ਹੁਣ ਲੰਮੇ ਅਰਸੇ ਤੱਕ 7 ਤੋਂ 10 ਦਿਨਾਂ ਤੱਕ ਦੀ ਜਾਣਕਾਰੀ ਸਹਿਜੇ ਹੀ ਹਾਸਲ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਘੰਟਾ ਦਰ ਘੰਟਾ 24 ਘੰਟਿਆਂ ਦੀ ਤਫਸੀਲੀ ਮੌਸਮੀ ਜਾਣਕਾਰੀ ਵੀ ਮੌਸਮ ਵਿਗਿਆਨ ਇਨ੍ਹੀਂ ਦਿਨੀਂ ਮੁਹੱਈਆ ਕਰਵਾਉਣ ਦੇ ਸਮਰੱਥ ਹੋ ਗਿਆ ਹੈ। ਠੀਕ ਇਸੇ ਤਰ੍ਹਾਂ ਤਾਪਮਾਨ ਅਤੇ ਹਵਾ ਦੀ ਗੁਣਵੱਤਾ ਸੰਬੰਧੀ ਵੀ ਜਾਣਕਾਰੀ ਮੌਸਮ ਵਿਗਿਆਨ ਹੁਣ ਨਾਲੋਂ ਨਾਲ ਇੱਕੋ ਮੰਚ ਤੋਂ ਮੁਹੱਈਆ ਕਰਵਾਉਣ ਲੱਗ ਪਿਆ। ਇੰਟਰਨੈਟ ਦੇ ਆਉਣ ਨਾਲ ਮੌਸਮ ਵਿਗਿਆਨ ਨੂੰ ਵੀ ਕਾਫੀ ਲਾਭ ਹੋਇਆ ਅਤੇ ਮੌਸਮ ਦੀ ਅਗਾਊਂ ਜਾਣਕਾਰੀ ਹੁਣ ਦੁਨੀਆ ਦੇ ਇਕੱਲੇ ਇਕੱਲੇ ਸ਼ਹਿਰ ਅਤੇ ਸਥਾਨਕ ਇਲਾਕਿਆਂ ਦੇ ਪੱਧਰ ਉੱਤੇ ਵੀ ਸਹਿਜੇ ਹੀ ਮਿਲ ਜਾਂਦੀ ਹੈ। ਸੋ ਇਸ ਤਰ੍ਹਾਂ ਸਮੇਂ ਦੇ ਨਾਲ ਨਾਲ ਮੌਸਮ ਵਿਗਿਆਨ ਨੇ ਕਾਫੀ ਤਰੱਕੀ ਕੀਤੀ ਹੈ ਅਤੇ ਆਉਣ ਵਾਲੇ ਸਾਲਾਂ ਵਿੱਚ ਵੀ ਇਸ 'ਤੇ ਹੋਰ ਅੱਗੇ ਵਧਣ ਦੀ ਸੰਭਾਵਨਾ ਹੈ। ਪਰ ਦੁਨੀਆ ਨੂੰ ਇਹ ਸੁਨੇਹਾ ਜ਼ਰੂਰ ਦਿੰਦਾ ਹੈ ਕਿ ਮੌਸਮ ਵਿੱਚ ਆ ਰਹੇ ਵਿਗਾੜ ਨੂੰ ਰੋਕਣ ਲਈ ਸਾਰੀ ਦੁਨੀਆ ਦੇ ਦੇਸ਼ਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਅਤੇ ਮੌਸਮ ਵਿਗਿਆਨ ਇਸ ਵਿੱਚ ਇੱਕ ਸਹੀ ਸੇਧ ਦੇਣ ਦੀ ਸਮਰੱਥਾ ਰੱਖਦਾ ਹੈ।